ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਪ੍ਰਕਾਸ਼ ਬਾਦਲ ਬੁੱਢਾ ਕਹਿੰਦਾ ਹੁੰਦਾ ਸੀ ਨਾ, ਉਹ ਬਈ ਮੈਂ ਐਡਾ ਸੌਖਾ ਮੁੱਖ ਮੰਤਰੀ ਨਹੀਂ ਬਣਿਆ, ਕਿਉਂਕਿ ਉਹਨੇ ਪੰਜਾਬ ਦੇ ਮੁੰਡੇ ਮਰਵਾ ਕੇ ਮੁੱਖ ਮੰਤਰੀ ਬਣਿਆ ਸੀ, ਦਿੱਲੀ ਦੀ ਦਲਾਲੀ ਕਰਕੇ ਬਣਿਆ ਸੀ। ਜਿਵੇਂ ਆ ਉਵੇਂ ਹੀ ਆ ਸੇਮ ਆ, ਇਹਨਾਂ ਕੋਲੋਂ ਮੁੰਡੇ ਮਰਵਾ ਮਰਵਾ ਕੇ ਇਹ ਮੁੱਖ ਮੰਤਰੀ ਬਣਦਾ ਰਿਹਾ ਹੈ। ਤੇ ਇਹ ਫੀਤੀਆਂ ਐਵੇਂ ਨਹੀਂ ਲੱਗੀਆਂ। ਇਹ ਜਿਹੜੀਆਂ ਇਹਨਾਂ ਦੇ ਇੱਥੇ ਆ ਫੀਤੀਆਂ ਲੱਗੀਆਂ ਹੋਈਆਂ ਨੇ, ਐਡੀਆਂ ਸੌਖੀਆਂ ਨਹੀਂ ਲੱਗੀਆਂ। ਤੁਹਾਡੀ ਨੌਜਵਾਨੀ ਦਾ ਕਤਲ ਕੀਤਾ ਹੋਇਆ ਹੈ, ਤਾਂ ਲੱਗੀਆਂ ਹੋਈਆਂ ਨੇ। ਐਡੀਆਂ ਸੌਖੀਆਂ ਨਹੀਂ ਫੀਤੀਆਂ ਲੱਗੀਆਂ। ਨੌਜਵਾਨੀ ਮਾਰੀ ਗਈ ਏ। ਜਿਹੜੇ ਬੰਦੇ ਹੌਲਦਾਰੀ ਦੇ ਲਾਇਕ ਨਹੀਂ ਸੀ, ਉਹ ਡੀਐਸਪੀ ਤੱਕ ਬਣੇ। ਕਦੋਂ ਬਣੇ? ਜਦੋਂ ਤੁਹਾਡੇ ਵਰਗੇ, ਤੁਹਾਡੇ ਬੱਚਿਆਂ ਦੇ ਕਤਲ ਹੋਏ, ਤੁਹਾਡੇ ਬੱਚੇ ਫੜ ਫੜ ਮਾਰੇ ਗਏ, ਤੁਹਾਡੇ ਬੱਚੇ ਕੰਮ ਤੇ ਗਏ, ਚੱਕ ਕੇ ਮੁਕਾਬਲਾ ਬਣਾ ਕੇ ਮਾਰੇ ਗਏ, ਤਾਂ ਇਹ ਫੀਤੀਆਂ ਲੱਗੀਆਂ ਉਹਨਾਂ ਦੇ।